ਮੂੰਹ ਜਿਹਾ ਵੀ ਲਵੇਟ ਆ, ਅਗਲਾ ਕੋਈ ਕੰਮ ਕਰਦਾ।
ਹਾਂ, ਗੱਲ ਸਹੀ ਹੈ।
ਇਹ ਸੂਟ ਹੋ ਕੇ ਬਹਿ ਗਿਆ।
ਇੱਥੇ ਆ ਨੇੜੇ ਫੋਟੋ ਬਣਾ ਸਾਡੀ ਵੀ ਤੇਰਾ ਡਾਇਲੌਗ ਮਾਰਦੇ ਆ। ਅੱਜ ਅਸੀਂ ਥ੍ਰੈਸ਼ਰ ਵਾਲਾ ਪੁਲਾ ਖੋਲ੍ਹਿਆ ਜੀ, ਦੇਖਦੇ ਇਹਦੇ ਵਿੱਚੋਂ ਕਿਹੜਾ ਸੱਪ ਨਿਕਲਦਾ। ਸੱਪ ਅੱਗੇ ਬਥੇਰੇ ਨਿਕਲੇ ਆ। ਇਹ ਬੰਦਾ ਜਿਹੜਾ ਕੱਲ ਆ ਕੈਮਰਾ ਮਾਰੇ ਮਿਸ ਹੋ ਗਿਆ ਸੀ ਲਾਡੀ ਸ਼ੁਕਰਾਣੇ ਤੋਂ, ਅੱਜ ਜਿਹੜਾ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ ਸੀ ਕਾਲਾ ਮਿਸ ਆ। ਤੇ ਬਾਕੀ ਤਾਂ ਉਹ ਅਸੀਂ ਹੈਗੇ ਹੀ ਹੈਗੇ ਆ। ਅੱਜ ਤੁਹਾਨੂੰ ਰੂਪ ਦਾ ਤਜਰਬਾ ਵੀ ਆਪਾਂ ਚੈੱਕ ਕਰਾਉਣਾ ਵੀ ਕੀ ਤਜਰਬਾ ਇਹਦਾ ਡਰਾਈਵਰੀ 'ਚ। ਕਿਉਂ ਰੂਪ, ਕੀ ਤਜਰਬਾ ਵੀ ਤੇਰਾ ਡਰਾਈਵਰੀ 'ਚ?
ਹੂੰ ਡਰਾਈਵਰੀ ਚ ਡਰਾਈਵਰੀ ਚ ਮੇਰਾ ਪਾਪਾ ਡਰਾਈਵਰ ਸੀ।
ਹਾਂ, ਇਹ ਤੇਰਾ ਪਾਪਾ ਦਾ ਡਰਾਈਵਰ ਸੀ, ਤੇਰਾ ਕੀ ਤਜਰਬਾ ਡਰਾਈਵਰੀ?
ਮੇਰਾ ਤਜਰਬਾ, ਮੈਂ ਉਹਦਾ ਮੁੰਡਾ।
ਇਹ ਠੀਕ ਆ ਬਈ। ਇਹ ਕਹਿੰਦਾ ਮੇਰਾ ਪਾਪਾ ਡਰਾਈਵਰ ਸੀਗਾ ਤੇ ਮੈਂ ਉਹਦਾ ਮੁੰਡਾ, ਮੇਰਾ ਇਹ ਤਜਰਬਾ ਡਰਾਈਵਰੀ 'ਚ। ਚਲੋ ਬਾਕੀ ਤੁਹਾਡੇ ਮੂਹਰੇ ਆ ਜਾਣਾ ਜੋ ਕੁਛ ਹੈ, ਤਜਰਬੇ ਤਜੁਰਬੇ ਆ, ਰਿਪੇਅਰ ਪੂਰ ਕਰਦੇ ਆ ਅਸੀਂ ਜਾਣੇ। ਅੱਜ ਜਿਹੜਾ ਇਹ ਮੁੰਡਾ ਸੁਖਰਾਣੇ ਤੋਂ ਆ, ਢੋਆ ਧੁਆਈ ਦੇ ਕੰਮ 'ਚ ਜੁਟਿਆ ਹੋਇਆ,
ਇਹ ਬੈਰਿੰਗ ਧੋਣ ਤੇ ਲਾਇਆ ਵਿਆ।
ਇਹ ਨਾ ਮਿਲੋ, ਇਹ ਸਾਡਾ ਮੇਨ ਫੋਰਮੈਨ ਹੈੱਡ ਬੰਦਾ ਇਹ ਆ।
ਸਾਰਾ
ਸੁਣਾਓ ਜੀ ਕੋਈ ਗੱਲਬਾਤ ਕਰੋ।
ਹੈੱਡ ਦੀ ਪੰਜਾਬੀ ਤੁਸੀਂ ਦੱਸ ਦਿਓ। ਹੈੱਡ ਦੀ ਪੰਜਾਬੀ ਦੱਸ ਦਿਓ।
ਹੈੱਡ ਦੀ ਪੰਜਾਬੀ ਵੀ ਪੁੱਛ ਲਾਂਗੇ।
ਹਾਂ, ਚਾਰ ਮੈਨ ਦੇ ਵੀ ਦੱਸ ਦਿਓ।
ਹਾਂ, ਚਾਰ ਇਹ ਚਾਰ ਮੈਨ ਉਹਦੇ ਤਰਨਿਆਰ ਦੇ ਕਹਿਣ ਨੂੰ ਇਹ ਸਾਡਾ ਚਾਰ ਮੈਨ ਆ ਜੀ।
ਚਾਰ ਮੈਨ ਦੱਸ ਦੇ। ਇਹ ਚਾਰ ਮੈਨ।
ਚਾਰ ਚਾਰ ਮੈਨ ਆਹੋ, ਜੇ ਅੰਗਰੇਜ਼ੀ 'ਚ ਫੋਰਮੈਨ ਆ ਤੇ ਪੰਜਾਬੀ 'ਚ ਚਾਰ ਮੈਨ।
ਹਾਂ, ਇਹ ਵਨ ਵਨ ਆ।
ਚਾਰ ਮੈਨ ਅਸਲੀ ਚਾਰ ਮੈਨ ਹੋਣਾ, ਕਿਉਂਕਿ ਤਿੰਨ ਬੰਦੇ ਚਾਰ ਅਸੀਂ ਇਹਦੇ ਥੱਲੇ ਕੰਮ ਕਰਦੇ ਆ, ਇਹ ਚਾਰ ਮੈਨ ਆ ਸਾਡਾ। ਤੇ ਵੀ ਇਹ ਸੁਣ ਲਓ, ਇਹਦੇ ਅੱਜ ਰਾੜਾ ਰੂੜਾ ਲਾ ਕੇ ਕੰਮ ਕਾਫੀ ਨਿਕਲੇ ਆ।
ਹਾਂ, ਗੈ ਡਰਮ ਦਾ ਕੰਮ।
ਬੈਰਿੰਗ ਟੁੱਟਿਆ ਹੋਇਆ ਸੀਗਾ ਇੱਕ ਸਾਡਾ ਗੈਪ ਡਰਮ ਦੇ, ਜਿਹਨੂੰ ਝਾਂਜਰ ਬੈਰਿੰਗ ਹੈ, ਝਾਂਜਰ ਬੈਰਿੰਗ ਕਹਿੰਦੇ ਫੋਰਮੈਨ ਹੈ ਕਿਹੜਾ ਝਾਂਜਰ ਬੈਰਿੰਗ।
ਝਾਂਜਰ ਝਾਂਜਰ।
ਅੱਜ ਝਾਂਜਰਾਂ ਟੁੱਟ ਗਈਆਂ, ਕਿਵੇਂ ਵਿਹੜੇ ਵਿੱਚ ਛਣਕਾਵਾਂ ਝਾਂਜਰਾਂ ਹੈ,
ਹਾਂ, ਗੈ ਡਰਮ ਦੀਆਂ ਝਾਂਜਰਾਂ ਖਿੱਲਰ ਗਈਆਂ, ਝਾਂਜਰਾਂ ਖਿੱਲਰ ਗਈਆਂ ਗੈ ਡਰਮ ਦੀਆਂ ਅੱਜ।
ਗਲੀ 'ਚ ਗਾਰਾ ਤੇ ਝਾਂਜਰ ਟੁੱਟ ਗਈ।
ਹਾਂ, ਚੱਕ ਲੋ ਚੱਕ ਲੋ ਹੋ ਗਈ। ਚਲ ਚਲ,
ਚਲੋ ਖਿੱਚ ਕੇ ਲਾ ਦੋ ਜ਼ੋਰ, ਸ਼ਾਬਾਸ਼।
ਕੀ ਕਰਤਾ ਮੈਂ?
ਚੱਕ ਕੇ ਮਾਰ ਚੌਵੀ ਘੰਟੇ। ਚੱਲ ਆ ਪਾ ਦੇ ਮੈਨੂੰ ਜਾਣਾ ਵੀ ਕਾਲਜ ਆ ਸਕਦਾ।
ਆ ਜਾਵਾਂ।
ਵੱਜ ਜਾਣ ਤੇ
ਚਲ ਪਾ ਤਾ।
ਪੁਲਾ ਅੜੀ ਕਰ ਗਿਆ ਜੀ, ਕਹਿੰਦਾ ਮੇਰੀ ਵੀਡੀਓ ਨਹੀਂ ਬਣਾਉਂਦੇ, ਤੇ ਫਿਰ ਅਸੀਂ ਪੁਲੇ ਦੀ ਵੀਡੀਓ ਬਣਾਉਣ ਲੱਗ ਗਏ।
ਤੇਰਾ। ਚਲੋ ਇਹ ਲਾ, ਇਹਨੇ ਐ ਥੋੜੀ ਨਿਕਲਣਾ।
ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ।
ਤੂੰ ਚੱਕ ਚੱਕ ਕੇ ਤੇ ਯਾਰ।
ਲਾਡੀ ਕਿਵੇਂ ਆ ਫਿਰ, ਤੇਰਾ ਕੀ ਤਜਰਬਾ?
ਮੇਰਾ ਬਾਈ ਹੁਣੀ ਸਿਖਾਉਣਗੇ ਮੈਨੂੰ।
ਤੇਰਾ ਹੈ ਕੋਈ ਤਜਰਬਾ ਕਿ ਨਹੀਂ?
ਇਹਨੂੰ ਇਹਦੇ ਬਾਈ ਸਿਖਾਉਣਗੇ।
ਕੋਈ
ਜਾਂ ਆਪਾਂ ਬਿਨਾਂ ਤਜਰਬੇ ਤੋਂ ਹੀ ਆ।
ਹਾਂ, ਮੈਂ ਤਾਂ ਮਸ਼ੀਨ ਸਿੱਖਣ ਆਇਆ ਬਾਈ।
ਠੀਕ ਆ ਠੀਕ ਆ। ਕਮਾਲ ਹੋ ਗਈ ਯਾਰ,
ਘੁਮਾ ਦੇ, ਘੁਮਾ, ਪਰੇ ਨੂੰ ਘੁਮਾ।
ਅੜੀ ਕਰ ਗਿਆ ਹੈ।
ਹੂੰ
ਹਾਂ,
ਮੈਂ ਮਾੜਾ ਜਿਹਾ ਪਿੱਛੇ ਨਾ ਹੋ ਜਾ।
ਇਹ ਮਾਰੇ।
ਇਹਦਾ ਬਾਪੂ ਲਿਆਉਣਾ, ਇਹਦਾ ਬਾਪੂ ਹੀ ਕੱਢੂ। ਨਿਕਲ ਗਿਆ, ਰਿੰਗਾਂ ਹੀ ਹੋ ਗਿਆ। ਘਮਾਲਾ ਇਹਨੂੰ ਫਿਰ ਪੁੱਛਾਂ ਹੀ ਨਹੀਂ ਪੈਂਦਾ। ਥੱਲੇ ਰੱਖ ਕੇ ਚੱਕ ਦੇ ਇਹਨੂੰ, ਚੱਕ।
ਹੂੰ, ਉਹ ਕੱਢ ਡਾਂਗ ਨੇ।
ਇਹ ਉਵੇਂ ਜਾਊਗਾ ਬਾਪੂ ਹੀ
ਹਾਂ, ਕੀ ਵੱਡੂ ਜਿਹੜਾ ਕੰਮ ਬਾਪੂ ਨੇ ਕਰਨਾ, ਬੱਚੇ ਤੋਂ ਕਿੱਥੇ ਹੁੰਦਾ?
ਐਡਾ ਸਾਲਾ ਇਹਦੇ ਚ ਕਿਆ ਫਸ ਗਿਆ,
ਰਿੰਗਾਂ 'ਚ।
ਧੋਣ ਨਾਲ ਰਿੰਗ ਤਾਂ ਨਹੀਂ ਫੁੱਲ ਗਏ?
ਹਾਂ ਲੈ ਫਿਰ ਆਪਾਂ ਕਰਤਾ ਹੀ ਪਤਲੇ ਖੁੱਲੇ। ਪਈ ਆ ਤੇਰੀ ਲਾਸ਼ ਵੈਰ ਨੇ,
ਤੇਰੀ ਨਹੀਂ ਹੁੰਦੀ ਜਾਂ ਮੇਰੀ ਹੁੰਦੀ ਹੈ?
ਦੇਖ ਲੈ ਬੰਦੇ ਕੱਢ ਕੇ ਜਦੋਂ ਕੰਮ ਨਿਭਿਆ ਫਿਰ ਕਹਿੰਦੇ ਆਹ ਪਈ ਆ ਤੇਰੀ ਲਾਸ਼ ਵੈਰ ਨੇ। ਹੈ ਗੁਰਪ੍ਰੀਤ ਕਿਵੇਂ?
ਆਹ ਪਈ ਆ ਤੇਰੀ ਲਾਸ਼ ਵੈਰ ਨੇ।
ਬੰਦੇ ਨਾਲ ਤੇਰੀ ਨਹੀਂ ਹੁੰਦੀ, ਮੇਰੀ ਹੁੰਦੀ ਹੈ।
ਚਲੋ ਠੀਕ ਆ ਜੀ।
ਰੰਗ ਰੁੰਗ ਵੇਖੇ ਦੇ।
ਇਹਨੂੰ ਕੀ ਕਹਿੰਦੇ ਬਾਈ?
ਹਾਂਜੀ
ਫੋਰਮੈਨ ਜੀ, ਇਹਨੂੰ ਕੀ ਕਹਿੰਦੇ?
ਹਾਂਜੀ।
ਮੇਰੇ ਭਾਅ ਦਾ ਗੋਲਕ ਤੇਰਾ ਹੀ ਆ, ਤੁਸੀਂ ਵੇਖ ਲਓ।
ਚਲੋ।
ਜਿਹੜੀ ਚੀਜ਼ ਦਾ ਨਹੀਂ ਪਤਾ ਹੁਣ ਇਹਦਾ ਵੀ ਪੁੱਛ ਲਾ।
ਚਲੋ ਠੀਕ ਆ ਜੀ, ਤੁਹਾਨੂੰ ਪਤਾ ਹੀ ਆ ਆਪਣਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ।
ਬਿਨਾਂ ਮੂੰਹ ਖੁੱਲੇ ਤੋਂ ਭੀੜਾ ਗੋਲ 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 ਤੇਰਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ।
ਨੈਕਸਟ ਕਵਰ।
ਪੇਜ ਆਪਣਾ ਹੈਗਾ ਜੀ ਕੰਬਾਈਨ ਲਵਰ, ਉਹਨੂੰ ਵੀ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।